ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਦੀ ਰਹਿਨੁਮਾਈ ਹੇਠ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਵੱਡਾ ਯੋਗਦਾਨ ਕੀਤਾ ਗਿਆ ਹੈ। ਇਲਾਕੇ ਦੇ ਲੋਕਾਂ ਦੀ ਸਹਾਇਤਾ ਨਾਲ ਪੰਜ ਸੌ ਕੁਇੰਟਲ ਕਣਕ ਇਕੱਠੀ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਭੇਜੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਪਿਛਲੇ ਸਮੇਂ ਦੌਰਾਨ ਜੋ ਹੜ੍ਹਾਂ ਦੌਰਾਨ ਸਰਦਾਰ ਪ੍ਰ- ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਉੱਥੇ ਵਾਅਦਾ ਕਰਕੇ ਆਏ ਸੀ ਉਹਨਾਂ ਨੂੰ ਹੜ੍ਹਾਂ ਪੀੜਤ ਇਲਾਕੇ ਨੂੰ ਵੀ ਜੋ ਅਸੀਂ ਕਣਕ ਦੀ ਤੁਹਾਨੂੰ ਸੇਵਾ ਭੇਜਾਂਗੇ, ਉਸ ਦੇ ਤਹਿਤ ਅੱਜ ਸਾਡੇ ਹਲਕਾ ਬੁਢਲਾਡਾ ਤੋਂ ਸਾਡੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਦੀ ਰਹਿਨੁਮਾਈ ਹੇਠ ਤੇ ਸਾਰੇ ਸਰਕਲ ਜਥੇਦਾਰਾਂ ਨੇ ਪੂਰੀ ਮਿਹਨਤ ਨਾਲ ਕਣਕ ਇਕੱਠੀ ਕਰਕੇ ਪੈਕਿੰਗ ਕਰਕੇ ਉਸ ਨੂੰ ਅੱਜ ਰਵਾਨਾ ਕਰ ਰਹੇ ਹਾਂਗੇ। ਸੋ ਜਿਹੜੀ ਉੱਥੇ ਫਸਲ ਮਰੀ ਹੈਗੀ ਤੇ ਉਹਦੇ ਦੇ ਬੀਜ ਵਾਸਤੇ ਪਾਰਟੀ ਪ੍ਰਧਾਨ ਨੇ ਡਿਊਟੀ ਲਾਈ ਸੀ, ਉਹਦੇ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਆ, ਉਹਨੂੰ ਅੱਜ ਰਵਾਨਾ ਕਰ ਰਹੇ ਆ। ਉਹਦੇ ਵਾਸਤੇ ਪੰਜ ਸੌ ਕੁਆਂਟਲ ਕਣਕ ਬੁਢਲਾਡਾ ਹਲਕਾ ਕਣੀਓ ਅ, ਅਜਨਾਲਾ ਸਾਈਡ, ਜਿਹੜੀ ਵੀ ਸਾਈਡ ਪ੍ਰਧਾਨ ਜੀ ਨੇ ਡਿਊਟੀ ਲਾਈ ਆ, ਉਹ ਅੱਜ ਰਵਾਨਾ ਕਰ ਰਹੇ ਆ। ਸਾਰੇ ਇੱਥੇ ਬੁਢਲਾਡੇ ਹਲਕੇ ਦਾ ਜਿਨ੍ਹਾਂ ਨੇ ਵੀ ਦ- ਕਣਕ ਦਾ ਦਾਣਾ ਦਾਣਾ ਇਕੱਠਾ ਕਰਕੇ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜਾ ਪਿਛਲੇ ਬਹੁਤ ਵੱਡੀ ਆਫਤ ਆਈ ਸੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਕਹਿਰ ਸੀ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਪਹਿਲਾਂ ਹੜ੍ਹਾਂ ਦੇ ਦੌਰਾਨ ਮੌਕੇ ਤੇ ਜਾ ਕੇ ਬਹੁਤ ਵੱਡੀਆਂ ਜਿਹੜੀਆਂ ਮਦਦਾਂ ਕੀਤੀਆਂ ਨੇ। ਉਸ ਸਮੇਂ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦੇ ਦਲ ਦੀ ਸਾਰੀ ਕੋਰ ਕਮੇਟੀ ਨੇ, ਸਾਰੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕਰਿਆ ਸੀ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਬਿਜਾਈ ਆ ਤੇ ਗਰੀਬਾਂ ਨੂੰ ਜਿਹੜੀ ਕਣਕ ਖਾਣ ਵਾਸਤੇ ਉਹ ਸ਼੍ਰੋਮਣੀ ਅਕਾਲੀ ਦਲ ਮੁਹੱਈਆ ਕਰਾਊਗਾ। ਉਹਦੇ ਲੜੀ ਦੇ ਤਹਿਤ ਸਾਨੂੰ ਬੁਢਲਾਡਾ ਹਲਕੇ ਨੂੰ ਸਾਡੇ ਹਲਕਾ ਇੰਚਾਰਜ ਡਾਕਟਰ ਸਿੰਘ ਨਿਸ਼ਾਨ ਨਿਸ਼ਾਨ ਸਿੰਘ ਜੀ ਨੂੰ ਤੇ ਜਿਹੜੀ ਤਿੰਨ ਸੌ ਕੁਇੰਟਲ ਕਣਕ ਦੀ ਜਿਹੜੀ ਸਾਨੂੰ ਲਾਈ ਸੀ ਤੇ ਜਿਹੜੀ ਉਹਦੇ ਵਿੱਚ ਜਿਹੜੇ ਸਾਰੇ ਸਰਕਲ ਪ੍ਰਧਾਨਾਂ ਦੇ ਸਾਰੀ ਸੀਨੀਅਰ ਜਥੇਬੰਦੀ ਨੇ ਤੇ ਸਾਰੀ ਵਰਕਰਾਂ ਨੇ ਬੜੀ ਮਿਹਨਤ ਕਰਕੇ ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਹੰਗਾਰਾ ਮਿਲਿਆ, ਕਣਕ ਆ ਜਿਹੜੀ ਉਹ ਪੰਜ ਸੌ ਕੁਇੰਟਲ ਇਕੱਠੀ ਹੋਈ ਆ ਤੇ ਜਿਹੜੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਜੀ ਦੀ ਅਗਵਾਈ ਹੇਠ ਉਸ ਕਣਕ ਆ ਜਿਹੜੀ ਅੱਜ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ। ਤੇ ਇਸ ਜਿਹੜੀ ਰਵਾਨਾ ਕਰਨ ਦੇ ਸਮੇਂ ਤੇ ਸਾਰੀ ਸਮੁੱਚੀ ਬੁਢਲਾਡਾ ਹਲਕੇ ਦੀ ਜਥੇਬੰਦੀ ਤੇ ਹਲਕੇ ਦੇ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਤੇ ਇਹ ਕਣਕ ਹੈ ਜਿਹੜੀ ਜਾ ਕੇ ਪਾਰਟੀ ਪ੍ਰਧਾਨ ਜੀ ਜਿੱਥੇ ਵੀ ਕਹਿਣਗੇ ਉੱਥੇ ਜਾਊਗੀ ਤੇ ਜਿੱਥੇ ਵੀ ਇਹ ਕਹਿਣਗੇ ਉੱਥੇ ਮੁਹੱਈਆ ਕਰਾਈ ਜਾਊਗੀ। ਅਸੀਂ ਜਿੱਥੇ ਐਡੀ ਵੱਡੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਸਾਰੇ ਵਰਕਰ ਆਏ ਨੇ, ਲੀਡਰ ਸਾਹਿਬਾਨ ਆਏ ਨੇ ਤੇ ਸਾਰੀ ਪਿੰਡਾਂ ਦੀ ਜਥੇਬੰਦੀਆਂ ਚੋਂ ਜਿੰਨੀ ਵੀ ਕਣਕ ਇਕੱਠੀ ਕਰਕੇ ਦਿੱਤੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਿੰਨ ਸੌ ਕੁਆਂਟਲ ਦਾ ਟੀਚਾ ਸੀਗਾ ਔਰ ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਵੀਰ ਸਿੰਘ ਜੀ ਬੀਰੋਕੇ ਸਾਹਿਬ ਔਰ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਚੱਕ ਅਲੀਸ਼ੇਰ ਸਾਹਿਬ ਔਰ ਸਰਕਲਾਂ ਦੇ ਸਾਰਿਆਂ ਦੇ ਸਾਡੇ ਸਰਕਲ ਜਥੇਦਾਰ, ਸੀਨੀਅਰ ਲੀਡਰਸ਼ਿਪ ਔਰ ਸਾਡੇ ਵਰਕਰਾਂ ਦੀ ਮਿਹਨਤ ਸਦਕਾ ਅਸੀਂ ਜਿਹੜੀ ਆ ਪੰਜ ਸੌ ਕੁਇੰਟਲ ਜਿਹੜੀ ਕਣਕ ਆ ਉਹ ਇਕੱਠੀ ਕੀਤੀ ਹੈਗੀ ਆ। ਅਸੀਂ ਸਾਰੇ ਹੀ ਜਿਨ੍ਹਾਂ ਘਰਾਂ ਦੇ ਵਿੱਚੋਂ ਇਹ ਕਣਕ ਆਈ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਕਣਕ ਦੀ ਜਿਹੜੀ ਪੈਕਿੰਗ ਆ ਔਰ ਇਹਦੀ ਜਿਹੜੀ ਟਰਾਂਸਪੋਰਟੇਸ਼ਨ ਆ, ਇਹਦਾ ਜਿਹੜੀ ਜ਼ਿੰਮੇਵਾਰੀ ਅਸੀਂ ਸਰਦਾਰ ਗੁਰਪਾਲ ਸਿੰਘ ਠੇਕੇਦਾਰ ਸਾਹਿਬ ਦੀ ਲਾਈ ਸੀ ਔਰ ਉਹਨਾਂ ਨੇ ਬੜੀ ਬਖੂਬੀ ਜਿਹੜੀ ਇਹ ਜ਼ਿੰਮੇਵਾਰੀ ਨਿਭਾਈ ਆ। ਅੰਤ ਦੇ ਵਿੱਚ ਮੈਂ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।